ਆਓ ਸਾਰੇ ਬਾਲ ਛਤਬੀੜ ਚੱਲੀਏ, ਹਾਣੀਆਂ ਦੇ ਨਾਲ ਅੱਗੇ ਹੋ ਕੇ ਰਲੀਏ। ਰੱਖਾਂ ਵਿੱਚ ਸ਼ੇਰ ਬਾਂਦਰ ਪਿੰਜਰੇ 'ਚ ਬੰਦ, ਜੰਗਲਾਂ ਦੇ ਜੀਵ ਕਿਵੇਂ ਮਾਣਦੇ ਆਨੰਦ। ਬਣ ਮਾਣਸ ਵੇਖੋ ਸਾਡੇ ਵਾਂਗ ਚੱਲਦਾ, ਕੱਢਦਾ ਆਵਾਜ਼ ਜਿਵੇਂ ਢੋਲ ਵੱਜਦਾ। ਹਿਰਨਾਂ ਦੀ ਡਾਰ ਭਰੇ ਚੁੰਘੀਆਂ ਪਈ, ਹਰਾ ਭਰਾ ਚਾਰਾ ਨਾਲੇ ਡਰ ਨੀ ਕੋਈ। ਮਗਰਮੱਛ ਵੇਖੋ ਘੁੰਮ ਧੁੱਪ ਸੇਕਦੇ, ਇਹ ਵੀ ਸਾਡੇ ਵੱਲ ਲੁਕ ਛੁਪ ਵੇਖਦੇ। ਬਾਘ ਤੇ ਬਘੇਲੇ ਵੇਖ ਡਰ ਜਾਈਦਾ, ਭੁੱਲ ਕੇ ਨਾ ਪਿੰਜਰੇ 'ਚ ਹੱਥ ਪਾਈਦਾ। ਬਾਰਾਂਸਿੰਗੇ ਵੇਖ ਕਥਾ ਯਾਦ ਆਵੰਦੀ, ਸੋਹਣੀ ਉਹ ਚੀਜ਼ ਜਿਹੜੀ ਕੰਮ ਆਵੰਦੀ। ਲੱਕੜ ਬੱਗਾ ਨਹੀਂਓ ਸਾਡੇ ਵੱਲ ਤੱਕਦਾ, ਆਖਦਾ ਸੀ ਤਾਇਆ ਇਹ ਤਾਂ ਬੱਚੇ ਚੱਕਦਾ। ਨਿੱਕੇ ਜਿਹੇ ਖੰਭ ਨਿੱਕੇ ਜਿਹੇ ਛੰਭ ਵਿੱਚ ਹੰਸ ਤਰਦੇ, ਕੈਦ ਨੇ ਵਿਚਾਰੇ ਨਾ ਉਡਾਰੀ ਭਰਦੇ। ਸੁਨਹਿਰੀ ਚੁੰਝ ਵਾਲੀ ਮੈਨਾ ਹੈ ਪਹਾੜ ਦੀ, ਸੁਨੇਹਾ ਕੋਈ ਦੇਵੇ ਮੈਨੂੰ ਆਵਾਜ਼ ਮਾਰਦੀ। ਅੱਧ ਸੁੱਤਾ ਉੱਲੂ ਸਾਡੇ ਵੱਲ ਤਾਕਦਾ, ਮਨ ਵਿੱਚ ਇਹ ਵੀ ਸਾਨੂੰ ਉੱਲੂ ਆਖਦਾ। ਗੁਟਕਦੇ ਗੁਟਕਦੇ ਕਬੂਤਰ ਕਿਵੇਂ ਘੇਰੇ ਕੱਢਦੇ, ਜਾਪਦਾ ਏ ਜਿਵੇਂ ਕੋਈ ਨਾਚ ਨੱਚਦੇ। ਪੰਛੀਆਂ ਦਾ ਰਾਜਾ ਮੋਰ ਪੈਲ ਪਾਉਂਦਾ, ਝੂਠੇ ਹੈ ਗੁਟਾਰਾਂ ਨਾਲ ਰੁੱਸ ਜਾਵੰਦਾ। ਨਿੱਕੀ ਜਿਹੀ ਝੀਲ ਵਿੱਚ ਪੱਤੇ ਨੇ ਚੜ੍ਹੇ, ਬਗਲੇ ਭਗਤ ਵਿੱਚ ਕਿਵੇਂ ਨੇ ਖੜ੍ਹੇ। ਕੱਲਾ ਕੱਲਾ ਤੇ ਉਦਾਸ ਕੁੱਕੜ ਇੱਕ ਜੰਗਲੀ, ਵੇਖਣ ਹੀ ਵਾਲੀ ਇਹਦੀ ਦਿੱਖ ਰੰਗਲੀ। ਲੂੰਬੜੀ ਨੂੰ ਵੇਖ ਲੂੰਬੜੀ ਨੂੰ ਵੇਖ ਬਾਤ ਯਾਦ ਆਵੰਦੀ, ਕਾਵਾਂ ਨੂੰ ਗਵੱਈਆ ਆਖ ਠੱਗ ਜਾਵੰਦੀ। ਸਾਹੇ ਖਰਗੋਸ਼ ਲੰਮੀ ਛਾਲ ਮਾਰਦੇ, ਕਦੇ ਕਦੇ ਭਾਵੇਂ ਕੱਛੂ ਕੋਲੋਂ ਹਾਰਦੇ। ਪੰਛੀਆਂ ਨੂੰ ਕੈਦ ਭੁੱਲ ਕੇ ਨੀ ਕਰਨਾ, ਪਿੰਜਰੇ 'ਚ ਨਹਿਰ ਨਾਲੋਂ ਚੰਗਾ ਮਰਨਾ। ਓ ਪੰਛੀਆਂ ਨੂੰ ਕੈਦ ਭੁੱਲ ਕੇ ਨਾ ਕਰਨਾ, ਪਿੰਜਰੇ 'ਚ ਰਹਿਣ ਨਾਲੋਂ ਚੰਗਾ ਮਰਨਾ। ਉਹ ਪਿੰਜਰੇ 'ਚ ਰਹਿਣ ਨਾਲੋਂ ਚੰਗਾ ਮਰਨਾ।